ਇੱਕ ਤੇ ਉਹਨਾਂ ਦੀ ਜਿਹੜੀ ਪਰਾਲੀ ਆ ਜੇ ਉਹ ਟਾਈਮ 'ਤੇ ਚੱਕੀ ਜਾਊਗੀ, ਔਰ ਉਸ ਤੋਂ ਬਾਅਦ ਜਿਹੜਾ ਐਸ ਵੀ ਪੀ ਐਲ ਦੇ ਜਿਹੜੇ ਪ੍ਰੋਡਕਟ ਆ ਉਹ ਉਹਨਾਂ ਤੱਕ ਪਹੁੰਚਦੇ ਆ ਅਤੇ ਉਹ as a manure, as a compost ਜਿਹੜਾ ਆ ਉਹ ਫਾਰਮਰ ਉਹਨਾਂ ਨੂੰ ਆਪਣੇ ਖੇਤਾਂ 'ਚ ਯੂਜ਼ ਕਰੂਗਾ। ਇਹ ਜਿਵੇਂ ਜ਼ਿਮੀਂਦਾਰ ਪਹਿਲਾਂ ਤੋਂ ਹੀ ਜੋ ਵੀ ਖਾਦ ਬੀਜ ਜਿਵੇਂ ਜਿਵੇਂ ਖਾਦ ਜਾਂ ਦਵਾਈਆਂ ਵਰਤਦੇ ਆ, ਉਸੇ ਤਰੀਕੇ ਉਹਨਾਂ ਦੇ ਨਾਲ ਹੀ ਜਿਵੇਂ ਉਹ ਪਹਿਲਾਂ ਵਰਤੀਆਂ ਜਾਂਦੀਆਂ, ਉਸੇ ਤਰੀਕੇ ਨਾਲ ਹੀ ਇਹ ਵਰਤੀ ਜਾਊਗੀ।
सर, नॉर्दर्न फेडरेशन के अंडर लगभग पचास एफ पी ओ हैं जो हरियाणा और Punjab से आते हैं और पचास एफ पी ओ में लगभग बारह हज़ार शेयर होल्डर उनके मेंबर मेंबर फार्मर हैं।
ਇਹ ਹੌਲੀ ਹੌਲੀ ਜਿਵੇਂ ਜਿਵੇਂ ਟੈਕਨੋਲੋਜੀ ਆ ਰਹੀਆਂ ਆ, ਨਵੀਂ ਨਵੀਆਂ ਚੀਜ਼ਾਂ ਆ ਰਹੀਆਂ, ਅਤੇ ਉਵੇਂ ਉਵੇਂ ਹੀ ਜਿਹੜਾ ਆ ਇਹਦੀ ਮਾਰਕੀਟ ਵੱਡੀ ਹੋਊਗੀ। ਹੁਣ ਉਹ ਜਿਵੇਂ ਜਿਵੇਂ ਪਰਾਲੀ ਉੱਠੂਗੀ, ਉਵੇਂ ਉਵੇਂ ਕੰਪੋਸਟ ਜ਼ਿਆਦਾ ਬਣੂਗਾ ਅਤੇ ਉਹ ਕੰਪੋਸਟ ਨੂੰ ਵੀ ਅੱਗੇ ਅੱਗੇ ਜਿਵੇਂ ਡਿਵੈਲਪ ਕੀਤਾ ਜਾ ਰਿਹਾ ਆ ਤਾਂ ਕਿ ਉਹ ਵਧੀਆ ਨਿਊਟ੍ਰੀਸ਼ਨ ਵੈਲਿਊ ਦੇਣ ਕਰੋਪ ਨੂੰ, ਤਾਂ ਕਿ ਫਾਰਮਰ ਉਹ ਜਿਹੜੇ ਬਾਕੀ ਖਾਦਾਂ ਯੂਜ਼ ਕੀਤੀਆਂ ਜਾਣੀਆਂ ਉਹਨਾਂ ਦਾ ਖਾਦ ਦਾ ਯੂਜ਼ ਘੱਟ ਹੋਵੇ।
ਪਰਾਲੀ ਸਾੜਨ ਦੇ ਨਾਲ ਜਿੱਥੇ ਵਾਯੂ ਪ੍ਰਦੂਸ਼ਣ ਹੋ ਰਿਹਾ ਹੈ, ਪਰ ਉਸ ਦੇ ਹੱਲ ਵੀ ਲੱਭੇ ਜਾ ਰਹੇ ਨੇ ਵਿਗਿਆਨਿਕਾਂ ਦੇ ਵੱਲੋਂ। ਸੰਪੂਰਨ ਐਗਰੀ ਵੈਂਚਰਸ ਦੇ ਵੱਲੋਂ ਨਾਰਦਰਨ ਫਾਰਮਰਜ਼ ਆਰਗੇਨਾਈਜੇਸ਼ਨ ਦੇ ਨਾਲ, ਐਫ ਪੀ ਓ ਦੇ ਨਾਲ ਅੱਜ ਐਮ ਓ ਯੂ ਚੰਡੀਗੜ੍ਹ ਦੇ ਵਿੱਚ ਸਾਈਨ ਹੋਇਆ ਹੈ ਔਰ ਇਸ ਐਮ ਓ ਯੂ ਦੇ ਵਿੱਚ ਕੀ ਸ਼ਰਤਾਂ ਨੇ ਔਰ ਇਸ ਦੇ ਨਾਲ ਕਿਸਾਨਾਂ ਨੂੰ ਕੀ ਫਾਇਦਾ ਹੋਊਗਾ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਨਾਰਦਰਨ ਫਾਰਮਰ ਦੇ ਵੱਲੋਂ ਜੋ ਅਧਿਕਾਰੀ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਏਬੀਪੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਸਰ, ਅੱਜ ਜੋ ਐਮ ਓ ਯੂ ਹੋਇਆ ਹੈ, ਇਹਦੇ ਨਾਲ ਕਿਸਾਨਾਂ ਨੂੰ ਕੀ ਫਾਇਦਾ ਹੋਏਗਾ?
ਸਰ, ਇਹਦੇ ਨਾਲ ਕਿਸਾਨਾਂ ਨੂੰ ਅੱਡ ਅੱਡ ਤਰੀਕੇ ਨਾਲ ਫਾਇਦਾ ਹੋਊਗਾ। ਇੱਕ ਤਾਂ ਉਹਨਾਂ ਦੀ ਜਿਹੜੀ ਪਰਾਲੀ ਆ ਜੇ ਉਹ ਟਾਈਮ 'ਤੇ ਚੱਕੀ ਜਾਊਗੀ, ਔਰ ਉਸ ਤੋਂ ਬਾਅਦ ਜਿਹੜਾ ਐਸ ਵੀ ਪੀ ਐਲ ਦੇ ਜਿਹੜੇ ਪ੍ਰੋਡਕਟ ਆ ਉਹ ਉਹਨਾਂ ਤੱਕ ਪਹੁੰਚਦੇ ਆ ਅਤੇ ਉਹ as a manure, as a compost ਜਿਹੜਾ ਆ ਉਹ ਫਾਰਮਰ ਉਹਨਾਂ ਨੂੰ ਆਪਣੇ ਖੇਤਾਂ 'ਚ ਯੂਜ਼ ਕਰੂਗਾ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਟਰਡੀਸ਼ਨਲੀ ਡੀ ਏ ਪੀ ਜਾਂ ਯੂਰੀਆ ਚੱਲਦਾ, ਉਹਦੀ ਜਿਹੜੀ ਵਰਤੋਂ ਆ ਉਹ ਫਾਰਮਰ ਦੀ ਘਟੂਗੀ ਅਤੇ ਇਸ ਤਰੀਕੇ ਨਾਲ ਔਰ ਉਹਨਾਂ ਦੀ ਕਰਾ ਜਿਹੜੀ ਈਲਡ ਆ ਉਹ ਵੱਧ ਆਊਗੀ, ਜਿਹੜੀ ਉਹਨਾਂ ਦਾ ਪੈਦਾਵਾਰ ਆ ਉਹ ਵਧੀਆ ਆਊਗੀ ਇਹਨਾਂ ਦੇ ਪ੍ਰੋਡਕਟਸ ਨੂੰ ਯੂਜ਼ ਕਰਨ।
ਝਾੜ ਜ਼ਿਆਦਾ ਹੋਊ।
ਬਿਲਕੁਲ ਜੀ, ਬਿਲਕੁਲ।
ਕਦੋਂ ਪ੍ਰੋਡਕਟ ਯੂਜ਼ ਹੋਣਗੇ ਜੀ? ਜਿਵੇਂ ਫਸਲ ਕੱਟੀ ਗਈ, ਝੋਨੇ ਦੀ ਪਰਾਲੀ ਕੱਟੀ, ਝੋਨਾ ਕੱਟਿਆ ਗਿਆ, ਫਸਲ ਵੱਢੀ ਗਈ, ਉਸ ਤੋਂ ਬਾਅਦ ਕੀ ਪ੍ਰੋਸੈਸ ਹੋਏਗਾ ਜੀ ਇਸ ਪ੍ਰੋਡਕਟ ਨੂੰ ਯੂਜ਼ ਕਰਨ?
ਸਰ, ਇਹ ਜਿਵੇਂ ਜ਼ਿਮੀਂਦਾਰ ਪਹਿਲਾਂ ਤੋਂ ਹੀ ਜੋ ਵੀ ਖਾਦ ਬੀਜ ਜਿਵੇਂ ਜਿਵੇਂ ਖਾਦ ਜਾਂ ਦਵਾਈਆਂ ਵਰਤਦੇ ਆ, ਉਸੇ ਤਰੀਕੇ ਉਹਨਾਂ ਦੇ ਨਾਲ ਹੀ ਜਿਵੇਂ ਉਹ ਪਹਿਲਾਂ ਵਰਤੀਆਂ ਜਾਂਦੀਆਂ, ਉਸੇ ਤਰੀਕੇ ਨਾਲ ਹੀ ਇਹ ਵਰਤੀ ਜਾਊਗੀ। ਸੋ ਇਹ ਇੱਕ ਆਲਟਰਨੇਟ ਆ ਜਿਹੜੇ ਕਿ ਟਰਡੀਸ਼ਨਲੀ ਖਾਦ ਜਾਂ ਦਵਾਈਆਂ ਵਰਤਦੇ ਆ। ਇਹ ਆਪਣਾ ਇਹਨਾਂ ਦਾ ਪ੍ਰੋਸੈਸ ਜਿਹੜਾ ਔਰਗੈ ਇਹਨੂੰ ਐਫ ਓ ਐਮ ਬੋਲਦੇ ਆ, ਫਰਮੈਂਟਡ ਔਰਗੈਨਿਕ ਮੈਨਿਓਰ, ਅਤੇ ਇਹ ਆਲਰੇਡੀ ਜਿਵੇਂ ਇਹਦਾ ਨਾਮ ਹੀ ਦੱਸਦਾ ਵੀ ਔਰਗੈਨਿਕ ਆ, ਅਤੇ ਜਿਹੜੇ ਇਹਦੇ ਆਲਟਰਨੇਟ ਦਵਾਈਆਂ ਦੇ ਵੀ ਆਲਟਰਨੇਟ ਆ, ਉਹ ਵੀ ਇਸੇ ਚੀਜ਼ ਤੋਂ ਹੀ ਅੱਗੇ ਡਿਵੈਲਪ ਹੁੰਦੇ ਆ, ਜਿਹੜੇ ਸੀ ਬੀ ਜੀ ਇੰਡਸਟਰੀ ਦਾ ਜਿਹੜਾ ਲੈਫਟ ਓਵਰ ਆ ਜਾਂ ਫਿਰ ਉਹਦਾ ਜਿਹੜਾ ਵੇਸਟ ਨਿਕਲਣਾ, ਉਸੇ ਚੀਜ਼ ਤੋਂ ਤਿਆਰ ਹੁੰਦੇ ਆ। ਅਤੇ ਔਰਗੈਨਿਕ ਹੋਣ ਕਰਕੇ ਜਿਹੜਾ ਆ ਆਪਣੀ ਕਰੋਪ ਵਧੀਆ ਹੋਣ ਦੇ ਔਰ ਉਹਦੇ ਈਲਡ ਵੱਧ ਹੋਣ ਦੇ ਔਰ ਖਰਚਾ ਘਟਾਉਣ ਦੇ ਵਿੱਚ ਹੈਲਪ ਕਰੂਗੀ ਫਾਰਮਰਸ ਨੂੰ।
ਅ, ਸਰ, ਗੱਲ ਕਰੀਏ ਤਾਂ ਕਿ ਨੋਰਦਰਨ ਫਾਰਮਰਸ ਦੇ ਨਾਲ ਕਿੰਨੇ ਕਿਸਾਨ ਜੁੜੇ ਹੋਏ ਨੇ ਔਰ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਹ ਚੀਜ਼ ਦਾ ਉਹਨਾਂ ਨੂੰ ਫਾਇਦਾ ਮਿਲੇਗਾ?
सर, नॉर्दर्न फेडरेशन के अंडर लगभग पचास एफ पी ओ हैं जो हरियाणा और Punjab से आते हैं और पचास एफ पी ओ में लगभग बारह हज़ार शेयर होल्डर उनके मेंबर मेंबर फार्मर हैं, ठीक है। और इससे जो बेनिफिट मिलेगा वो ना सिर्फ Punjab के फार्मर को मिलेगा, ये हरियाणा के फार्मर्स को भी मिलेगा, क्योंकि जो प्रोडक्ट इससे निकलेगा, कंपोस्ट जो बनेगा, उसको बाकी फार्मर्स में भी सेल किया जाएगा उसको।
ਅ, ਸਰ, ਇੱਕ ਗੱਲ ਪੁੱਛਣੀ ਚਾਹਾਂਗਾ ਕਿ ਸਰਕਾਰਾਂ ਦੇ ਵੱਲੋਂ ਵੀ ਪਰਾਲੀ ਦੇ ਹੱਲ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਕਿਸਾਨ ਫਿਰ ਵੀ ਪਰਾਲੀ ਸਾੜ ਰਹੇ ਨੇ ਔਰ ਕਿਉਂਕਿ ਉਹਨਾਂ ਨੂੰ ਜੋ ਸਰਕਾਰਾਂ ਹੱਲ ਦੱਸਦੀਆਂ ਨੇ, ਉਹਨਾਂ ਦੇ ਉੱਪਰ ਖਰਚ ਜ਼ਿਆਦਾ ਹੁੰਦਾ ਹੈ। ਇਸ ਦੇ ਜੋ ਤੁਹਾਡੀ ਕੰਪਨੀ ਦੇ ਵੱਲੋਂ ਕੀਤਾ ਜਾ ਰਿਹਾ ਹੈ, ਇਹਦੇ ਨਾਲ ਕਿਸਾਨਾਂ ਨੂੰ ਕੀ ਬੈਨੀਫਿਟ ਹੋਏਗਾ, ਕਿੰਨਾ ਕੁ ਖਰਚ ਆਏਗਾ?
ਖਰਚਾ ਕੋਈ ਨਹੀਂ ਆਏਗਾ ਭਾਜੀ। ਦੇਖੋ, ਫਾਰਮਰ ਦੇ ਕੋਈ ਵੀ ਪਹਿਲਾਂ ਦੀ ਗ- ਗੱਲ ਹੈਗੀ ਹੈ ਵੀ ਕੋਈ ਵੀ ਫਾਰਮਰ ਪਰਾਲੀ ਸਾੜਨਾ ਨਹੀਂ ਚਾਹੁੰਦਾ ਹੈਗਾ। ਠੀਕ ਹੈ ਵੀ ਖਰਚੇ ਥੋੜ੍ਹੇ ਹੁੰਦੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ, ਲੇਕਿਨ ਇਹ ਸਾਡੇ ਨਾਲ ਜਿਹੜਾ ਹੈ ਜਿੰਨੇ ਵੀ ਫਾਰਮਰ ਜੁੜੇ ਹੋਏ ਨੇ, ਸਾਰਿਆਂ ਨੂੰ ਅਸੀਂ ਦੱਸਦੇ ਹੈਗੇ ਆ ਵੀ ਕਿੱਥੇ ਕਿੱਥੇ ਜਿਹੜਾ ਹੈਗਾ ਇਹਨਾਂ ਦਾ ਕੀ ਹੱਲ ਹੈਗਾ ਪਰਾਲੀ ਦਾ। ਜਿੱਦਾਂ ਹੁਣ ਸਾਡੇ ਫਰਮੈਂਟਡ ਜਿਹੜਾ ਹੈਗਾ, ਇਹਨਾਂ ਦੀ ਇੱਕ ਨਵੀਂ ਸੋਚ ਆਈ ਹੋਈ ਹੈ, ਇਹਦੇ ਨਾਲ ਫਾਰਮਰ ਜਿਹੜਾ ਹੈਗਾ ਉਹ ਕਾਫੀ ਹੈਲਪ ਹੋਏਗੀ ਔਰ ਉਹਨਾਂ ਦਾ ਪੈਸਾ ਬਹੁਤ ਘੱਟ ਲੱਗੇਗਾ। ਈਵਨ ਥੋੜ੍ਹੀ ਥੋੜ੍ਹੀ ਦੋ ਚਾਰ ਹਜ਼ਾਰ ਰੁਪਈਆ ਕਿੱਲਾ ਪਰਾਲੀ ਦਾ ਵੀ ਉਹਨਾਂ ਨੂੰ ਮਿਲੂਗਾ ਜਿਹੜਾ ਹੈਗਾ, ਅਤੇ ਫਾਰਮਰ ਦੀ ਆਪਣੇ ਹੈਲਪ ਹੋਣੀ ਹੈ ਇਹਦੇ 'ਚ।
ਇਹਨਾਂ ਦੇ 'ਚ ਮੈਂ ਐਡ ਕਰਨਾ ਚਾਹੁੰਦਾ, ਜਿਵੇਂ ਅੱਡ ਅੱਡ ਸਟੇਟ ਦੇ ਵਿੱਚ ਕੀ ਕੀਤਾ ਜਾਂਦਾ ਹੈ, ਔਰ ਜਿਵੇਂ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਉੱਥੇ ਸਰਕਾਰ ਸਪੋਰਟ ਕਰਦੀ ਹੈ ਵੀ ਜਿਹੜੇ ਫਾਰਮਰ ਆ, ਸਬਸਿਡੀ ਬੇਸਿਕਲੀ ਦਿੰਦੀ ਆ ਉਹਦੇ ਵਿੱਚ ਵੀ ਇਹ ਪਰਾਲੀ ਜਿਹੜਾ ਬੰਦਾ ਬੇਲ ਕਰਕੇ ਕਿਤੇ ਵੀ ਸਪਲਾਈ ਕਰਦਾ ਹੈ ਜਾਂ ਕੋਈ ਵੀ ਉਹਨਾਂ ਕੋਲ ਲੈਂਦਾ ਹੈ ਤੇ ਉਹ ਜ਼ਿਮੀਂਦਾਰ ਨੂੰ ਬੈਨੀਫਿਟ ਮਿਲਦਾ ਹੈ। ਤੋ ਇਹਦੇ ਨਾਲ ਜ਼ਿਮੀਂਦਾਰ ਜਿਹੜਾ ਆ, ਦੇਖੋ ਗੱਲ ਇਹ ਵੀ ਅੱਜ ਦੀ ਡੇਟ 'ਚ ਜ਼ਿਮੀਂਦਾਰ ਨੂੰ ਵੀ ਪਤਾ ਹੈ ਵੀ ਇਹਦਾ ਨੁਕਸਾਨ ਕਿੰਨਾ ਹੈ, ਕਿਉਂਕਿ ਉਹ ਜਿਹੜਾ ਧੂੰਆਂ ਆਉਣਾ ਸਭ ਤੋਂ ਪਹਿਲਾਂ ਜ਼ਿਮੀਂਦਾਰ ਦੇ ਘਰ ਜਾਂ ਜ਼ਿਮੀਂਦਾਰ ਦੇ ਜ਼ਿਮੀਂਦਾਰ ਨੇ ਹੀ ਉਹਨੂੰ ਉਹਦਾ ਨੁਕਸਾਨ ਉਠਾਉਣਾ ਆ। ਅਤੇ ਇਹਦਾ ਜਿਹੜਾ ਬੈਨੀਫਿਟ ਆ, ਕੋਈ ਵੀ ਜ਼ਿਮੀਂਦਾਰ ਜਿਹੜਾ ਆ, ਜੇ ਉਹਨੂੰ ਇਸ ਚੀਜ਼ ਦਾ ਹੱਲ ਮਿਲ ਜੇ ਤਾਂ ਉਹ I think ਵੀ ਉਹ ਪਰਾਲੀ ਨਹੀਂ ਫੂਕੂਗਾ। ਤੋ ਇਹਦੇ ਨਾਲ ਕੀ ਆ, ਪਹਿਲਾਂ ਪ੍ਰੋਬਲਮ ਇਹ ਸੀਗੀ ਜੀ, ਪਹਿਲਾਂ ਉਹਨਾਂ ਕੋਲ ਸੋਲਿਊਸ਼ਨ ਨਹੀਂ ਸੀਗਾ ਕੋਈ। ਹੁਣ ਸਾ ਹੌਲੀ ਹੌਲੀ ਜਿਵੇਂ ਜਿਵੇਂ ਟੈਕਨੋਲੋਜੀ ਆ ਰਹੀ ਆ, ਹੌਲੀ ਹੌਲੀ ਸਰਕਾਰ ਦਾ ਵੀ ਜ਼ੋਰ ਲੱਗਿਆ ਹੋਇਆ ਹੈ, ਕੰਪਨੀਆਂ ਦਾ ਵੀ ਲੱਗਿਆ ਆ, ਜ਼ਿਮੀਂਦਾਰ ਵੀ ਚਾਹੁੰਦਾ ਹੈ ਉੱਠੇ, ਹਰ ਕੋਈ ਚਾਹੁੰਦਾ ਹੈ ਵੀ ਇਹਦਾ ਹੱਲ ਕੀਤਾ ਜਾਵੇ। ਸੋ ਇਹ ਹੌਲੀ ਹੌਲੀ ਜਿਵੇਂ ਜਿਵੇਂ ਟੈਕਨੋਲੋਜੀ ਆ ਰਹੀਆਂ ਆ, ਨਵੀਂ ਨਵੀਆਂ ਚੀਜ਼ਾਂ ਆ ਰਹੀਆਂ, ਅਤੇ ਉਵੇਂ ਉਵੇਂ ਹੀ ਜਿਹੜਾ ਆ ਇਹਦੀ ਮਾਰਕੀਟ ਵੱਡੀ ਹੋਊਗੀ। ਹੁਣ ਉਹ ਜਿਵੇਂ ਜਿਵੇਂ ਪਰਾਲੀ ਉੱਠੂਗੀ, ਉਵੇਂ ਉਵੇਂ ਕੰਪੋਸਟ ਜ਼ਿਆਦਾ ਬਣੂਗਾ ਅਤੇ ਉਹ ਕੰਪੋਸਟ ਨੂੰ ਵੀ ਅੱਗੇ ਅੱਗੇ ਜਿਵੇਂ ਡਿਵੈਲਪ ਕੀਤਾ ਜਾ ਰਿਹਾ ਆ ਤਾਂ ਕਿ ਉਹ ਵਧੀਆ ਨਿਊਟ੍ਰੀਸ਼ਨ ਵੈਲਿਊ ਦੇਣ ਕਰੋਪ ਨੂੰ, ਤਾਂ ਕਿ ਫਾਰਮਰ ਉਹ ਜਿਹੜੇ ਬਾਕੀ ਖਾਦਾਂ ਯੂਜ਼ ਕੀਤੀਆਂ ਜਾਣੀਆਂ, ਉਹਨਾਂ ਦਾ ਖਾਦ ਦਾ ਯੂਜ਼ ਘੱਟ ਹੋਵੇ। ਸੋ ਇਸ ਨੂੰ ਈਕੋਸਿਸਟਮ ਨੂੰ ਬਣਨ ਨੂੰ ਥੋੜ੍ਹਾ ਟਾਈਮ ਲੱਗ ਰਿਹਾ ਆ। ਇਸੇ ਲਈ ਜਿਹੜੀ ਆ ਜਿਹੜਾ ਹੌਲੀ ਹੌਲੀ Punjab ਦੇ ਵਿੱਚ ਪਲਾਂਟ ਆ ਰਹੇ ਆ, ਜਿਹੜਾ ਇੰਡੀਆ ਦਾ ਸਭ ਤੋਂ ਵੱਡਾ ਪਲਾਂਟ ਆ, ਉਹ ਵੀ Punjab ਦੇ ਵਿੱਚ ਹੀ ਲੱਗਿਆ ਹੋਇਆ ਆ। ਸੋ Punjab ਹਰ ਇੱਕ ਚੀਜ਼ ਨੂੰ, ਚਾਹੇ ਉਹ ਬੇਲਿੰਗ ਦਾ ਪ੍ਰੋਸੈਸ ਆ, ਅੱਜ ਤੋਂ ਵੀਹ ਸਾਲ ਤੋਂ ਪਹਿਲਾਂ ਜਿਹੜਾ ਆ Punjab ਹੀ ਸੀਗਾ ਜਿਹਨੇ ਬੇਲਰ ਇੱਥੇ ਲਿਆ ਕੇ ਸ਼ੁਰੂ ਕੀਤੇ ਆ। ਸੋ Punjab ਦਾ ਫਾਰਮਰ ਜਿਹੜਾ ਹਮੇਸ਼ਾ ਚਾਹੁੰਦਾ ਆ ਵੀ ਉਹ ਕੋਈ ਨਾ ਕੋਈ ਨਵੀਆਂ ਤਕਨੀਕਾਂ ਨੂੰ ਯੂਜ਼ ਕਰਕੇ ਆਪਣੀਆਂ ਪ੍ਰੋਬਲਮਸ ਨੂੰ ਹੱਲ ਕਰੇ ਔਰ ਨਵੀਂ ਅਪੋਰਚੁਨਿਟੀ ਲੱਭੇ ਆਪਣੇ ਬਿਜ਼ਨਸ ਲਈ।
ਕਿਸਾਨਾਂ ਨੂੰ, Punjab ਦੇ ਕਿਸਾਨਾਂ ਨੂੰ ਕਿਵੇਂ ਅਵੇਅਰ ਕਰ ਰਹੇ ਹੋ? ਉਹਨਾਂ ਨੂੰ ਪਤਾ ਕਿਵੇਂ ਲੱਗੂਗਾ ਇਸ ਪਲਾਂਟ ਬਾਰੇ ਔਰ ਇਸ ਜੋ ਫਰਮੈਂਟ ਹੈਗਾ, ਜੋ ਵੀ ਪ੍ਰੋਡਕਟਸ ਹੈਗੇ ਆ, ਉਹਨਾਂ ਤੱਕ ਕਿਵੇਂ ਪਹੁੰਚ ਕਰ?
ਸਰ, ਅਜੇ ਜੀ ਨੇ ਜਿਵੇਂ ਪਹਿਲਾਂ ਦੱਸਿਆ ਵੀ ਸਾਡੇ ਨਾਲ ਆਲਰੇਡੀ ਫਾਰਮਰ ਜਿਹੜੇ ਐਸੋਸੀਏਟਿਡ ਆ, ਅੱਡ ਅੱਡ ਏਰੀਏ ਦੇ ਵਿੱਚ ਸਾਡੀਆਂ ਐਫ ਪੀ ਓਜ਼ ਆ, ਉਹਦੇ ਵਿੱਚ ਸਾਡੇ ਕੋਲ ਅੱਡ ਅੱਡ ਬਿਜ਼ਨਸ ਮਾਡਲਸ ਆ ਐਫ ਪੀ ਓ ਲਈ, ਕਿ ਕਈ ਥਾਵਾਂ 'ਤੇ ਉੱਤੇ ਅਸੀਂ ਕੰਪਨੀ ਨਾਲ ਜਿਹੜਾ ਆ ਉਹ ਕੰਟਰੈਕਟ ਫਾਰਮਿੰਗ ਵੀ ਕਰ ਰਹੇ ਹਾਂ ਜਿਹੜਾ, ਔਰ ਕਈ ਥਾਵਾਂ ਦੇ ਉੱਤੇ ਅਸੀਂ ਸਿੱਧਾ ਹੀ ਉਹਨਾਂ ਕੋਲ ਪ੍ਰੋਡਿਊਸ ਲੈ ਕੇ ਮਾਰਕੀਟ ਕਰਦੇ ਹਾਂ। ਅਤੇ ਫਾਰਮਰ ਸਾਡੇ ਨੈਟਵਰਕ ਦੇ ਵਿੱਚ ਆਲਰੇਡੀ ਹੈਗੇ ਆ, ਉਹ ਕਿਸੇ ਨਾ ਕਿਸੇ ਮਾਡਲ 'ਚ ਸਾਡੇ ਨਾਲ ਆਲਰੇਡੀ ਕੰਮ ਕਰ ਰਹੇ ਆ। ਸੋ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਲਈ ਸਾਡੇ ਇੱਕ ਆਰਗੇਨਾਈਜ਼ ਸਟਰਕਚਰ ਆਲਰੇਡੀ ਬਣਿਆ ਹੋਇਆ ਆ, ਜਿਹੜਾ ਕਿ ਸਾਨੂੰ ਮਾਰਕੀਟ ਕਰਨ ਦੇ ਕੋਈ ਵੀ ਕੋਈ ਵੀ ਚੀਜ਼ ਆਉਂਦੀ ਆ, ਇਕੱਲਾ ਇੱਕ ਪ੍ਰੋਡਕਟ ਨਹੀਂ, ਕੋਈ ਵੀ ਚੀਜ਼ ਆਉਂਦੀ ਆ, ਸੋ ਉਹਨੂੰ ਮਾਰਕੀਟ ਕਰਨ ਲਈ ਸਾਡੇ ਲਈ ਜਿਹੜਾ ਆ ਉਹ ਜਿਹੜਾ ਆਰਗੇਨਾਈਜ਼ ਸਟਰਕਚਰ ਉਹ ਬਹੁਤ ਹੈਲਪ ਕਰਦਾ ਆ। ਔਰ ਸਾਡੇ ਨਾਲ ਆਲਮੋਸਟ ਜਿਹੜੇ ਵੀ ਏਰੀਆ 'ਚ ਮਰਜ਼ੀ ਗੱਲ ਕਰ ਲਓ, ਪ੍ਰੋਗਰੈਸਿਵ ਫਾਰਮਰ ਸਾਡੇ ਨਾਲ ਜੁੜੇ ਹੋਏ ਆ ਸਾਡੇ ਐਫ ਪੀ ਓਜ਼ ਨਾਲ। ਤਾਂ ਐਫ ਪੀ ਓਜ਼ ਬਣਾਈਆਂ ਹੀ ਉਹਨਾਂ ਨੇ ਆ ਜਿਨ੍ਹਾਂ ਨੇ ਆਲਰੇਡੀ ਕੁਛ ਨਾ ਕੁਛ ਆਪਣਾ ਅੱਡ ਕਰਨਾ ਚਾਹੁੰਦੇ ਆ ਜਾਂ ਕੁਛ ਨਾ ਕੁਛ ਜੋ ਟ੍ਰਡੀਸ਼ਨਲ ਚੱਲਦਾ ਆ ਰਿਹਾ ਉਹਨੂੰ ਛੱਡ ਕੇ ਕੁਛ ਕਰਨਾ ਚਾਹੁੰਦੇ ਆ ਉਹ।
ਇੱਕ ਗੱਲ ਹੋਰ ਹੈ ਕਿ ਤੁਸੀਂ ਕਿਸਾਨ ਜਥੇਬੰਦੀਆਂ ਤੱਕ ਵੀ ਪਹੁੰਚ ਕੀਤੀ ਹੈ ਇਸ ਚੀਜ਼ ਨੂੰ ਉਹਨਾਂ ਕਿਸਾਨਾਂ ਤੱਕ ਪਹੁੰਚਾਉਣ ਦੇ ਲਈ?
ਸਾਡਾ ਜਿਹੜਾ ਉਪਰਾਲਾ ਇਹ ਰਹਿੰਦਾ ਹੈ ਜੀ, ਦੇਖੋ ਸਾਡਾ ਅਸੀਂ ਕੰਮ ਕਰਨਾ ਜਾਣਦੇ ਹਾਂ ਵੀ ਹਾਂ ਅਸੀਂ ਇੱਕ ਕੰਮ ਨੂੰ ਕਰਨਾ ਕਿਵੇਂ ਆ। ਅਸੀਂ ਆਪਣਾ ਸਾਡਾ ਬੜਾ ਅਸੀਂ ਕਿਉਂਕਿ ਵੋਲੀਅਮ ਦੀ ਜਿਵੇਂ ਗੱਲ ਕਰਦੇ ਹਾਂ, ਹਜੇ ਸਾਡਾ ਓਵਰਆਲ Punjab ਜਾਂ ਹਰਿਆਣੇ ਦੇ ਰਿਸਪੈਕਟ 'ਚ ਦੇਖਦੇ ਹਾਂ, ਸਾਡਾ ਜਿਹੜਾ ਨੈਟਵਰਕ ਆ ਉਹ ਤੀਹ ਪੈਂਤੀ ਹਜ਼ਾਰ ਫਾਰਮਰ ਦਾ ਹੀ ਆ, ਕੋਈ ਜ਼ਿਆਦਾ ਨਹੀਂ ਗਾ। ਸੋ ਇਸ ਕਰਕੇ ਜਿਹੜੇ ਫਾਰਮਰ ਉਪਰਾਲਾ ਕਰਦੇ ਆ, ਹਿੰਮਤ ਕਰਦੇ ਆ ਕੰਮ ਕਰਨ ਦੀ ਔਰ ਕੁਛ ਨਵਾਂ ਕਰਨ ਦੀ, ਅਸੀਂ ਉਹਨਾਂ ਨਾਲ ਹੀ ਐਸੋਸੀਏਟਿਡ ਰਹਿੰਦੇ ਹਾਂ ਹਜੇ, ਕਿਉਂਕਿ ਕੋਈ ਵੀ ਚੀਜ਼ ਆ ਦੇਖੋ ਜਿੰਨਾ ਟਾਈਮ ਉਹ ਪ੍ਰੂਵ ਨਹੀਂ ਹੁੰਦੀ ਜਾਂ ਇੱਕ ਕਿਤੇ ਆਪਾਂ ਉਹਨੂੰ ਚੀਜ਼ ਨੂੰ ਵਰਤ ਕੇ ਨਹੀਂ ਦੇਖ ਲੈਂਦੇ, ਓਨਾ ਟਾਈਮ ਅਸੀਂ ਉਹਨੂੰ ਸਪਰੈਡ ਨਹੀਂ ਕਰ ਸਕਦੇ ਜ਼ਿਆਦਾ ਥਾਵਾਂ 'ਤੇ। ਸੋ ਅਸੀਂ ਇਹ ਟਰਾਈ ਕਰਦੇ ਹਾਂ ਵੀ ਕੋਈ ਵੀ ਨਵੀਂ ਚੀਜ਼ ਆਉਣੀ ਹੈ, ਸਭ ਤੋਂ ਪਹਿਲਾਂ ਅਸੀਂ ਆਪਣੇ ਨੈਟਵਰਕ 'ਚ ਹੀ ਉਹਨੂੰ ਯੂਟੀਲਾਈਜ਼ ਕਰੀਏ ਜਾਂ ਉਹਨੂੰ ਆਪਣੇ ਨੈਟਵਰਕ 'ਚ ਇੰਟਰੋਡਿਊਸ ਕਰੀਏ। ਸੋ ਇਸ ਤਰੀਕੇ ਨਾਲ ਸਾਡਾ ਆਪਦਾ ਹੀ, ਕਿਉਂਕਿ ਸਾਡੀ ਆਪਦੀ ਲਿਮਿਟ ਹੈ ਇੱਕ, ਅਤੇ ਕੋਈ ਵੀ ਚੀਜ਼ ਨਵੀਂ ਆਉਂਦੀ ਹੈ, ਕੁਛ ਆਉਂਦੀ ਆ। ਹੁਣ ਇੱਕ ਐਗਜ਼ਾਮਪਲ ਦੇ ਤੌਰ 'ਤੇ ਆਪਾਂ ਕੰਪਨੀ ਦੇ ਪ੍ਰੋਡਕਟ ਹੀ ਲੈ ਲਈਏ ਜਿਨ੍ਹਾਂ ਨੇ ਐਮ ਓ you sign ਕੀਤਾ ਹੈ, ਉਹਦੇ ਲਈ ਸਾਨੂੰ ਬਹੁਤ ਜ਼ਿਆਦਾ ਫਾਰਮਰ ਨਹੀਂ ਚਾਹੀਦੇ, ਥੋੜ੍ਹੇ ਫਾਰਮਰ ਨਾਲ ਹੀ ਅਸੀਂ ਉਹ ਕੰਮ ਜਿਹੜਾ ਆ ਇਹਨਾਂ ਦੇ ਪ੍ਰੋਡਕਟ ਜਿਹੜੇ ਉਹ ਡਿਸਟਰੀਬਿਊਟ ਕਰ ਪਾਵਾਂਗੇ।
ਇੱਕ ਗੱਲ ਚੱਲ ਰਹੀ ਸੀ ਕਿ ਜੋ ਮਸ਼ੀਨ ਦੇ ਰਾਹੀਂ ਪਰਾਲੀ ਨੂੰ ਜ਼ਮੀਨ ਦੇ ਵਿੱਚ ਮਿਕਸ ਕੀਤਾ ਜਾਂਦਾ ਹੈ, ਉਹਦੇ ਨਾਲ ਮਿਥੇਨ ਗੈਸ ਦੀ ਗੱਲ ਚੱਲ ਰਹੀ ਸੀ ਕਿ ਉਹ ਜ਼ਿਆਦਾ ਉਤਪੰਨ ਹੋ ਜਾਂਦੀ ਹੈ ਅਤੇ ਉਹਦਾ ਫਸਲ ਨੂੰ ਵੀ ਅ, ਅਸਰ ਵੇਖਣ ਨੂੰ ਮਿਲਦਾ ਹੈ ਅਤੇ ਪਲੱਸ ਜੋ ਸਾਡੀ ਆਉਣ ਵਾਲੀ ਪੀੜ੍ਹੀ 'ਤੇ ਵੀ ਅਸਰ ਦੇਖਣ ਨੂੰ ਮਿਲੇਗਾ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਅ, ਅਜੇ ਅ, ਜਿਵੇਂ ਪਹਿਲਾਂ ਕਾਨਫਰੰਸ ਦੇ ਵਿੱਚ ਸਰ ਨੇ ਦੱਸਿਆ ਆ ਆਪਣਾ, ਉਹਦੇ ਵਿੱਚ ਅ, ਜਿਵੇਂ ਇਨਸੀਟੂ ਕਹਿ ਦਿੰਦੇ ਆ ਉਹਨੂੰ ਵੀ ਹਾਂ, ਪਰ, ਅ, ਮਿੱਟੀ ਦੇ ਵਿੱਚ ਹੀ ਮਿਕਸ ਕਰਨ ਵਾਲੀ, ਉਹਦੇ ਜਿਹੜੇ ਕੁਛ ਟਾਈਮ ਲਈ ਬੈਨੀਫਿਟ ਮਿਲ ਸਕਦੇ ਆ, ਬਟ ਲੌਂਗ ਟਰਮ ਜੇ ਅਸੀਂ ਉਹੀ ਪ੍ਰੈਕਟਿਸ ਕਰੀ ਜਾਵਾਂਗੇ ਤੇ ਉਹ ਸਸਟੇਨੇਬਲ ਨਹੀਂ ਆ। ਉਹਦੇ ਲਈ ਲਾਈਕ ਕੋਈ ਆ ਵੀ ਸੋਇਲ ਹੈਲਥ ਦੇ ਉੱਤੇ ਫਰਕ ਆਉਂਦਾ ਆ। ਸੋ ਉਹਦਾ ਜਿਹੜਾ ਅ, ਇਸ ਚੀਜ਼ ਦਾ ਹੱਲ ਕਰਨ ਲਈ, ਕਿਉਂਕਿ ਇਹ ਮਸ਼ੀਨਾਂ ਕਾਫੀ ਪੁਰਾਣੀਆਂ ਆ ਰਹੀਆਂ ਹਨ ਔਰ ਬਹੁਤ ਥਾਵਾਂ 'ਤੇ ਪ੍ਰੈਕਟਿਸ ਕੀਤੀ ਜਾਂਦੀ ਹੈ, ਤੇ ਪਰਾਲੀ ਜਿਹੜੀ ਆ ਉਹ ਪੂਰੀ ਉਨੀ ਡੀਕੰਪੋਜ਼ ਨਹੀਂ ਹੋ ਪਾਉਂਦੀ ਵੀ ਉਹ ਜਿਹੜੀ ਕਿ ਵੀ ਆਪਾਂ ਮਿਕਸ ਕਰ ਦਈਏ ਔਰ ਛੇਤੀ ਉਹ ਡੀਕੰਪੋਜ਼ ਹੋ ਜਾਏ। ਸੋ ਉਹਦੇ ਅ, ਪਰਾਲੀ ਦਾ ਜਿਹੜਾ ਪ੍ਰੋਬਲਮ ਹੀ ਇਹ ਸੀਗੀ, ਅਦਰਵਾਈਜ਼ ਇਹ ਆਪਾਂ ਬਹੁਤ ਪਹਿਲਾਂ ਹੀ ਕਰ ਲੈਂਦੇ ਸੋਲਿਊਸ਼ਨ, ਜੇ ਇਹਦਾ ਮਤਲਬ ਇਨਸੀਟੂ ਵਾਲਾ ਜੇ ਹੱਲ ਹੁੰਦਾ। ਹੁਣ ਇਹਦੇ 'ਚ ਇਹ ਆ ਵੀ ਥੋੜ੍ਹੀ ਬਹੁਤ ਜਿਹੜੀ ਲੈਫਟ ਓਵਰ ਆ ਦਸ ਪੰਦਰਾਂ ਪਰਸੈਂਟ ਉਹ ਖੇਤ 'ਚ ਰਹਿੰਦੀ ਆ, ਤੇ ਉਨੀ ਕੁ ਜੇ ਆਪਣੀ ਮਿਕਸ ਹੋ ਵੀ ਜਾਂਦੀ ਹੈ ਤੇ ਉਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ। ਸੋ ਫਾਇਦੇਮੰਦ ਹੀ ਆ ਜਿਹੜੀ ਹੈਗੀ ਆ, ਬਟ ਨੱਬੇ ਪਰਸੈਂਟ ਜਾਂ ਅੱਸੀ ਪਰਸੈਂਟ ਜਿਹੜੀ ਉੱਥੋਂ ਨਿਕਲ ਜਾਂਦੀ ਆ, ਉਹ ਕੱਢ ਕੇ ਦੁਬਾਰਾ ਖਾਦ ਬਣ ਕੇ ਖੇਤ 'ਚ ਆਉਂਦੀ ਆ ਤੇ ਉਸ ਦਾ ਜ਼ਿਆਦਾ ਬੈਨੀਫਿਟ ਹੁੰਦਾ ਹੈ ਜੀ।
Thank you ਜੀ।
Thank you sir.
ਸੋ ਸੁਣਿਆ ਤੁਸੀਂ, ਨਾਰਦਰਨ ਫਾਰਮਰਜ਼ ਐਫਪੀਓ ਦੇ ਵੱਲੋਂ ਜੋ ਐਮਓਯੂ ਸਾਈਨ ਹੋਇਆ ਹੈ, ਉਹਦਾ ਕਿਸਾਨਾਂ ਨੂੰ ਕਿੰਨਾ ਫਾਇਦਾ ਹੋਏਗਾ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ABP Sanjha, ਚੰਡੀਗੜ੍ਹ।